ਅਫੀਮ ਨਾਲ ਦੋਸ਼ੀ ਫੜਿਆ ਜੀ, ਕੀ ਹੈ ਪੂਰਾ ਮਾਮਲਾ ਜੀ? ਕਿੱਥੋਂ ਲੈ ਕੇ ਆਇਆ ਹੈ? ਕੌਣ ਹੈ ਇਹ ਸ਼ਖਸ ਜਿਹੜਾ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੁੰਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਆ, ਜੋ ਨਸ਼ੇ ਦੇ ਤਸਕਰ ਨੇ ਤੇ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਨੇ। ਉਸ ਤਹਿਤ ਕਾਰਵਾਈ ਕਰਦੇ ਹੋਏ ਇੰਚਾਰਜ ਸੀਆਈਏ ਟੂ ਬਠਿੰਡਾ ਇੰਸਪੈਕਟਰ ਕਰਨਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਕੱਲ੍ਹ ਇੱਕ ਬੰਦਾ ਜਿਹਦਾ ਨਾਮ ਲੀਲਾਧਰ ਸ਼ਰਮਾ ਸਨ of Narayan, ਵਾਸੀ ਪਿੰਡ ਤੁੰਗੜੀਆਂ ਗੰਗਾਨਗਰ ਦਾ ਰਹਿਣ ਵਾਲਾ ਵਾ, ਉਹਨੂੰ ਓਵਰਬ੍ਰਿਜ ਆਈਟੀਆਈ ਤੋਂ ਜਿਹੜਾ ਸੂਆ ਮਤੀ ਦਾਸ ਨੂੰ ਰਸਤਾ ਜਾਂਦਾ ਵਾ, ਉਤੋਂ ਕਾਬੂ ਕੀਤਾ ਵਾ। ਇਹ ਪੈਦਲ ਸੀਗਾ। ਕਾਨੂੰਨ ਦੇ ਮੁਤਾਬਕ ਜ਼ਾਬਤੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ ਇੱਕ ਕਿਲੋ ਪੰਜ ਸੌ ਬਾਈ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਹਦੇ ਵਿਰੁੱਧ ਮੁਕੱਦਮਾ ਨੰਬਰ ਇੱਕ ਸੌ ਬੱਤੀ ਥਾਣਾ ਸਿਵਲ ਲਾਈਨ ਦਰਜ ਕੀਤਾ ਗਿਆ ਵਾ।
ਸਰ, ਹੁਣ ਤੱਕ ਕਿੰਨੇ ਕੁ ਮਾਮਲੇ ਇਸ ਤੋਂ ਦਰਜ ਹੈ? ਕਿੱਥੇ ਇਹਨੇ ਅਫੀਮ ਸਪਲਾਈ ਕਰਨੀ, ਕਿੱਥੋਂ ਲੈ ਕੇ ਆਇਆ?
ਮੁੱਢਲੀ ਤਫਤੀਸ਼ ਤੋਂ ਇਹ ਸਪਸ਼ਟ ਹੋਇਆ ਵਾ ਵੀ ਇਹ ਵਿਅਕਤੀ ਟ੍ਰੇਨ ਰਾਹੀਂ ਆਇਆ ਸੀਗਾ। ਇਹਦੇ ਜੋ ਪੁੱਛਗਿੱਛ ਦੌਰਾਨ ਇਹ ਸਪਸ਼ਟ ਹੋਇਆ ਵੀ ਇਹਦੇ ਵਿਰੁੱਧ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇੱਕ ਮੁਕੱਦਮਾ ਨੰਬਰ ਇੱਕ ਸੌ ਚੁਰੰਜਾ ਐਸਟੀਐਫ ਮੋਹਾਲੀ ਦਰਜ ਹੈ, ਇਹ ਦੋ ਹਜ਼ਾਰ ਤੇਈ ਦੇ ਵਿੱਚ ਦਰਜ ਹੋਇਆ ਸੀ। ਉਹਦੇ ਚ ਦੋ ਕਿਲੋ ਅਫੀਮ ਬਰਾਮਦ ਹੋਈ ਸੀ ਇਹਦੇ ਕੋਲੇ। ਇੱਕ ਮੁਕੱਦਮਾ ਫਿਲਵਾੜ ਸਿਟੀ ਰਾਜਸਥਾਨ ਦੇ ਵਿੱਚ ਦਰਜ ਹੋਇਆ ਸੀ, ਉਹ 'ਚ ਇੱਕ ਕਿਲੋ ਦੋ ਸੌ ਗ੍ਰਾਮ ਦਾ ਮੁਕੱਦਮਾ ਦਰਜ ਹੈ। ਇਹ ਤਾਂ ਅਸੀਂ ਰਿਕਾਰਡ ਸਾਰਾ ਵਾਚ ਰਹੇ ਹਾਂ ਵੀ ਹੋਰ ਇਹਦੇ ਕਿੰਨੇ ਮੁਕੱਦਮੇ ਦਰਜ ਨੇ।
ਧੰਨਵਾਦ।